ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਸਿਆਸੀ ਮਾਹੌਲ ਨੂੰ ਅਗਰ ਦੇਖੀਏ ਤਾਂ ਚੋਣਾਂ ਦੇ ਪ੍ਰਚਾਰ ਨੂੰ ਸਿਰਫ ਤਿੰਨ ਦਿਨ ਹੀ ਰਹਿ ਗਏ ਨੇ ਤੇ ਇਸ ਵਿਚਾਲੇ aam aadmi party ਅਤੇ bjp ਵਿਚਾਲੇ ਜੋ ਹੈ ਸਿਆਸੀ ਪੰਗਾ ਪੈਂਦਾ ਵੀ ਨਜ਼ਰ ਆਇਆ ਹੈ। ਰੌਲਾ ਕੀ ਹੈ, ਇਸ ਦੇ ਉੱਪਰ ਜ਼ਰੂਰ ਪੂਰਾ ਜੋ ਹੈ ਸਥਿਤੀ ਬਣੀ ਹੋਈ ਹੈ, ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਅਸਲ 'ਚ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਅਰਵਿੰਦ kejariwal ਵੀ punjab 'ਚ ਨੇ, ਨਰਿੰਦਰ modi ਤਿੰਨ ਰੈਲੀਆਂ ਕਰਕੇ ਗਏ ਨੇ, ਪਟਿਆਲਾ, ਜਲੰਧਰ ਤੇ ਗੁਰਦਾਸਪੁਰ, ਔਰ ਅਮਿਤ ਸ਼ਾਹ ਲੁਧਿਆਣਾ ਦੇ ਵਿੱਚ ਇੱਕ ਰੈਲੀ ਕਰਕੇ ਗਏ ਨੇ। ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ, ਭਾਵੇਂ ਅਮਿਤ ਸ਼ਾਹ ਹੈ ਭਾਵੇਂ ਨਰਿੰਦਰ modi ਨੇ, punjab 'ਚ ਮੰਨਿਆ ਇਹ ਜਾ ਰਿਹਾ ਸੀ ਕਿ ਭਾਰਤੀ ਜਨਤਾ ਪਾਰਟੀ, congress, ਅਕਾਲੀ ਦਲ ਔਰ aam aadmi ਪਾਰਟੀ ਤਿੰਨਾਂ ਤੇ ਵੱਡੇ ਨਿਸ਼ਾਨੇ ਵਿੰਨੇਗੀ, ਲੇਕਿਨ bjp ਨੇ ਅਕਾਲੀ ਦਲ ਤੇ ਖੁੱਲ੍ਹ ਕੇ ਹਮਲਾ ਨਹੀਂ ਕੀਤਾ, ਅਕਾਲੀ ਦਲ ਤੇ ਕਿਸੇ ਤਰ੍ਹਾਂ ਦਾ ਪੋਲੀਟੀਕਲ ਅਟੈਕ ਨਹੀਂ ਕੀਤਾ। ਪਰ ਨਰਿੰਦਰ modi ਹੋਣ ਜਾਂ ਅਮਿਤ ਸ਼ਾਹ ਹੋਣ, india ਗੱਠਜੋੜ ਤੇ ਉਹਨਾਂ ਨੇ ਪੂਰਾ ਸਿਆਸੀ ਪਲਟਵਾਰ ਕੀਤਾ ਔਰ ਭਗਵੰਤ ਮਾਨ ਨੂੰ ਕਾਗਜ਼ੀ ਸ਼ੇਰ ਪ੍ਰਧਾਨ ਮੰਤਰੀ ਨੇ ਕਿਹਾ ਆਪਣੇ ਦੌਰੇ ਦੇ ਦੌਰਾਨ। ਇਹ ਵੀ ਕਹਿੰਦੇ ਰਹੇ ਆ bjp ਦੇ ਵੱਡੇ ਲੀਡਰ, ਭਾਵੇਂ ਅਮਿਤ ਸ਼ਾਹ ਭਾਵੇਂ ਪ੍ਰਧਾਨ ਮੰਤਰੀ ਨੇ, ਕਿ ਭਗਵੰਤ ਮਾਨ ਏਟੀਐਮ ਬਣ ਗਏ ਅਰਵਿੰਦ kejariwal ਦੇ ਲਈ, ਕਿਉਂਕਿ ਕਾਨੂੰਨੀ ਫੀਸਾਂ ਜਾਣੀਆਂ ਨੇ kejariwal ਦੀਆਂ, ਕਿਉਂਕਿ ਉਹਨਾਂ ਤੇ ਕਈ ਤਰ੍ਹਾਂ ਦੇ ਇਸ ਵਕਤ ਤੋਂ ਸਾਨੂੰ ਪਤਾ ਹੈ ਕਿ ਅ, ਅਦਾਲਤ ਤੋਂ ਜ਼ਮਾਨਤ ਤੇ ਨੇ, ਸ਼ਰਾਬ ਘੁਟਾਲੇ ਦੇ ਇਲਜ਼ਾਮਾਂ ਦੇ ਵਿੱਚ ਜੇਲ੍ਹ 'ਚ ਰਹੇ ਨੇ ਪਿਛਲਾ ਲੰਮਾ ਸਮਾਂ ਅਰਵਿੰਦ kejariwal। ਸੋ ਭਾਵੇਂ ਇਹ ਵੀ ਕਿਹਾ ਕਿ ਅਰਵਿੰਦ kejariwal ਦੇ ਪਾਇਲਟ ਬਣੇ ਹੋਏ ਨੇ ਭਗਵੰਤ ਮਾਨ, ਇਸ ਤਰ੍ਹਾਂ ਦੇ ਇਲਜ਼ਾਮ ਬਹੁਤ ਜ਼ਿਆਦਾ ਲੱਗੇ। ਔਰ ਕੱਲ੍ਹ ਅਮਿਤ ਸ਼ਾਹ ਦੀ ਜਿਹੜੀ ਰੈਲੀ ਸੀ ਪਰਸੋਂ, ਉਹ 'ਚ ਅਮਿਤ ਸ਼ਾਹ ਕਹਿੰਦੇ ਕਿ ਜੇ ਤੁਸੀਂ punjab 'ਚੋਂ ਐਮਪੀ ਜਿਤਾ ਦਿਓ, ਭਾਰਤੀ ਜਨਤਾ ਪਾਰਟੀ ਦੇ ਤਾਕਤ ਦੇ ਦਿਓ, ਜ਼ਿਆਦਾ ਜਿਤਾ ਦਿਓ, ਤੇ ਉਹ ਕਹਿੰਦੇ punjab 'ਚ ਫਿਰ aam aadmi ਪਾਰਟੀ ਦੀ ਸਰਕਾਰ ਲੰਮੀ ਚੱਲਣ ਵਾਲੀ ਨਹੀਂ ਹੈ। ਤੇ ਇਸ ਤਰੀਕੇ ਦੇ ਸ਼ਬਦ ਉਹਨਾਂ ਨੇ ਵਰਤੇ। ਹਾਲਾਂਕਿ ਮੀਡੀਆ ਦੇ ਵਿੱਚ ਅਮਿਤ ਸ਼ਾਹ ਦੇ ਬਿਆਨ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਜਿਵੇਂ ਚੋਣਾਂ ਤੋਂ ਬਾਅਦ punjab 'ਚ aap ਸਰਕਾਰ ਡਿੱਗ ਜਾਏਗੀ। ਪਰ ਰਵਨੀਤ ਬਿੱਟੂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਨੇ, ਉਹਨਾਂ ਨੇ ਵੀ ਜਦੋਂ congress ਛੱਡ ਕੇ bjp 'ਚ ਸ਼ਮੂਲੀਅਤ ਕੀਤੀ ਸੀ, ਉਹਨਾਂ ਨੇ ਵੀ ਇੱਕ ਦੋ ਵਾਰੀ ਅਜਿਹਾ ਬਿਆਨ ਦਿੱਤਾ ਕਿ ਅਗਰ ਦੁਬਾਰਾ ਸਰਕਾਰ ਬਣਦੀ ਹੈ bjp ਦੀ ਜਾਂ bjp ਦੀ ਸਰਕਾਰ ਬਣਨ ਤੋਂ ਬਾਅਦ ਇਹ ਤਾਂ ਸਰਕਾਰ ਡਿੱਗ ਜਾਣੀ ਹੈ aam aadmi ਪਾਰਟੀ ਦੀ। ਇਸ ਗੱਲ ਦਾ ਗੁੱਸਾ ਮਨਾ ਗਏ aam aadmi ਪਾਰਟੀ ਵਾਲੇ, ਭਾਵੇਂ ਭਗਵੰਤ ਮਾਨ ਹੋਣ ਭਾਵੇਂ ਅਰਵਿੰਦ kejariwal ਹੋਣ, ਇਹਨਾਂ ਨੇ ਇਸ ਗੱਲ ਦਾ ਗੁੱਸਾ ਮਨਾਇਆ। ਔਰ ਹਜੇ ਤੱਕ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਔਰ aam aadmi ਪਾਰਟੀ ਦੇ ਲੀਡਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸਿੱਧੀ ਲੜਾਈ ਨਹੀਂ ਸੀ ਦਿਖਦੀ। ਸੋ ਕੱਲ੍ਹ ਪ੍ਰੈਸ ਕਾਨਫਰੰਸ ਕਰਤੀ ਅਰਵਿੰਦ kejariwal ਨੇ ਵੀ, ਭਗਵੰਤ ਮਾਨ ਨੇ ਵੀ, ਔਰ ਅਰਵਿੰਦ kejariwal ਨੇ ਵੀ ਬਹੁਤ ਵੱਡੇ ਇਲਜ਼ਾਮ ਲਾਏ ਉਹਨਾਂ ਨੇ। ਭਗਵੰਤ ਮਾਨ ਨੇ ਪੰਜਾਬ ਦੀ ਇੱਜ਼ਤ ਦਾ ਸਵਾਲ ਵੀ ਇਹਨੂੰ ਬਣਾਇਆ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਇੰਜ ਕਿਵੇਂ ਡਿੱਗੇਗੀ। ਸੋ ਪਲਟਵਾਰ ਅਮਿਤ ਸ਼ਾਹ ਉਹਨਾਂ ਦੇ ਬਿਆਨਾਂ ਤੇ ਪ੍ਰਧਾਨ ਮੰਤਰੀ ਨਰਿੰਦਰ modi ਵੱਲੋਂ ਕਾਗਜ਼ੀ ਸ਼ੇਰ ਕਹਿ ਦੇਣਾ ਭਗਵੰਤ ਮਾਨ ਨੂੰ। ਸੋ ਭਗਵੰਤ ਮਾਨ ਨੇ ਵੀ ਸਿਆਸੀ ਭੜਾਸ ਕੱਲ ਜੰਮ ਕੇ ਕੱਢੀ। ਅਰਵਿੰਦ kejariwal ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਖੂਬ ਵੱਡੇ ਸਵਾਲ ਵੀ ਹੈ ਜਿਹੜੇ ਉਹ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ ਦੇ ਅੱਗੇ ਉਹਨਾਂ ਨੇ ਖੜੇ ਕੀਤੇ।
ਜੀ
ਇੱਕ ਵਾਰੀ ਗੱਲ ਵੀ ਪ੍ਰਧਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਦੀ ਅਸੀਂ ਜ਼ਰੂਰ ਸੁਣੀਏ, ਉਹਨਾਂ ਨੇ ਆਪਣਾ ਤਰਕ ਕਿਵੇਂ ਪੇਸ਼ ਕੀਤਾ।
ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ ਦੋ ਦਿਨ। ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ? ਕੀ ਗੱਲ, ਮੇਰੇ ਬੌਸ ਨੇ, ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜੇਲ੍ਹ 'ਚ ਮਿਲਣ ਨਹੀਂ ਜਾ ਸਕਦੇ? ਮਤਲਬ ਹੱਦ ਹੈਰਾਨੀ ਦੀ। ਕਹਿੰਦੇ ਕਿ ਦਿੱਲੀ ਦਰਬਾਰ, ਇਹ ਕਿਹੜਾ ਦਿੱਲੀ ਦਰਬਾਰ ਹੈ? ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ ਉਹਨੂੰ ਉਹਨੂੰ ਚੱਕ ਕੇ ਮਾਰਦੇ ਆ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ। ਦੋ ਬੰਦਿਆਂ ਤੋਂ ਬਾਅਦ ਨਾਂ ਨਹੀਂ ਜਾਣਦਾ ਦੇਸ਼ ਕਿਸੇ ਮੰਤਰੀ ਦਾ, ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਮੂਹਰੇ। ਵਿਦੇਸ਼ ਮੰਤਰੀ ਕਦੇ ਵਿਦੇਸ਼ ਨਹੀਂ ਗਿਆ, ਉਹ ਤਾਂ ਸਿਰਫ ਪ੍ਰਧਾਨ ਮੰਤਰੀ ਨੂੰ ਲੈਣ ਤੇ ਛੱਡਣ ਜਾਂਦਾ ਬਸ। ਸੋ ਇਹ ਧਮਕੀ ਦੇਣਾ ਕਿ aam aadmi ਪਾਰਟੀ ਦੀ ਸਰਕਾਰ ਤੋੜ ਦੇਣਗੇ, ਇਹ ਇਹ ਬਹੁਤ ਗਲਤਫਹਿਮੀ 'ਚ ਨੇ, ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ। aam aadmi ਪਾਰਟੀ ਦੀ ਸਰਕਾਰ ਇਕੱਲੇ ਆ ਤਿੰਨ ਸਾਲ ਨਹੀਂ, ਅਗਲੇ ਪੰਦਰਾਂ ਸਾਲਾਂ ਵਾਸਤੇ aam aadmi ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ। ਸੱਤ ਸਾਡੇ ਰਾਜ ਸਭਾ ਦੇ ਨੇ, ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪ ਪਾਠਕ ਜੀ, ਸੱਤ ਸਾਡੇ ਰਾਜ ਸਭਾ 'ਚ ਨੇ, ਤੇਰਾਂ ਸਾਡੇ ਜਾਣਗੇ ਹੁਣ ਲੋਕ ਸਭਾ 'ਚ, ਵੀਹ, ਚਾਰ ਦਿੱਲੀ ਤੋਂ ਆ ਰਹੇ ਆ, ਇੱਕ ਕੁਰੂਕਸ਼ੇਤਰ ਤੋਂ, ਪੱਚੀ, ਦੋ ਗੁਜਰਾਤ ਤੋਂ, ਦੋ ਦੋ ਆ ਰਹੇ ਅਸਾਮ ਤੋਂ, ਸਤਾਈ ਅਠਾਈ ਹੋ ਗਏ ਜੀ, ਤਿੰਨ ਦਿੱਲੀ ਤੋਂ ਨੇ ਰਾਜ ਸਭਾ, ਬੱਤੀ ਪੈਂਤੀ ਹੋ ਗਏ। ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ aam aadmi ਪਾਰਟੀ ਚਾਰ ਜੂਨ ਨੂੰ। ਆਪਣੀਆਂ ਆਪਣੀਆਂ ਬਚਾਓ। ਖਰਗੋਸ਼ ਨੂੰ ਕਿਸੇ ਨੇ ਕਿਹਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਣਾ ਬਾਜੇ ਉਹੀ ਬਹੁਤ ਹੈ। ਸੋ ਆਪਣਾ ਫਿਕਰ ਕਰੋ ਜੀ। ਜੋ ਪੰਜ ਚਰਨਾਂ ਛੇ ਚਰਨਾਂ ਦੇ ਵਿੱਚ ਲੋਕਾਂ ਨੇ ਦੱਸਤਾ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਬਦਲ ਗਿਆ। ਪ੍ਰਧਾਨ ਮੰਤਰੀ ਕਦੇ ਇਸ ਲੈਵਲ ਤੇ ਦੇਖਿਆ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਬੋਲਦਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ india ਗਠਬੰਧਨ ਵਾਲੇ ਤੁਹਾਡੀਆਂ ਤਿੰਨ ਬੱਕਰੀਆਂ ਚੋਂ ਦੋ ਬੱਕਰੀਆਂ ਲੈ ਜਾਣਗੇ। ਪ੍ਰਧਾਨ ਮੰਤਰੀ ਬੋਲ ਰਹੇ, ਦੋ ਮੱਝਾਂ ਚੋਂ ਇੱਕ ਮੱਝ ਲੈ ਜਾਣਗੇ। ਜੇ ਤੁਹਾਡੇ ਕੋਲ ਦੋ ਚੱਪਲਾਂ ਨੇ, ਇੱਕ ਚੱਪਲ ਚੱਕ ਕੇ ਲੈ ਜਾਣਗੇ। ਜੇ ਤੁਹਾਡੇ ਕੋਲ ਸਾਈਕਲ ਹੈ, ਉਹਦਾ ਹੈਂਡਲ ਲੈ ਜਾਣਗੇ ਜਾਂ ਪੈਡਲ ਲੈ ਜਾਣਗੇ। ਇਹ ਇਹ ਸਰਪੰਚ ਲੈਵਲ ਤੱਕ ਦੇ ਵੀ ਮਸਲੇ ਨਹੀਂ ਹੈਗੇ।
ਸੋ ਅਸੀਂ ਗੱਲਾਂ ਸੁਣੀਆਂ ਭਗਵੰਤ ਮਾਨ ਦੀਆਂ। ਉਹ ਕਹਿੰਦੇ ਕਿ ਭਗਵੰਤ ਮਾਨ ਜਦੋਂ ਦਿੱਲੀ ਜਾਂਦੇ ਨੇ ਤੇ bjp ਦੇ ਲੀਡਰ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਦਿੱਲੀ ਦਰਬਾਰ ਦੀ ਮਰਜ਼ੀ ਤੋਂ ਬਿਨਾਂ ਕੰਮ ਨਹੀਂ ਕਰਦੇ, ਦਿੱਲੀ ਤੋਂ ਸਰਕਾਰ ਚੱਲਦੀ ਹੈ। ਤੇ ਭਗਵੰਤ ਮਾਨ ਨੇ ਵੀ ਦੱਸਿਆ ਕਿ ਕਿਵੇਂ bjp 'ਚ ਜਿਹੜੇ ਬਹੁਤ ਸਾਰੇ ਲੀਡਰ ਨੇ ਜਿਹੜੇ ਪਾਸੇ ਕੀਤੇ ਗਏ ਨੇ, ਉਹ ਦਿੱਲੀ ਦਰਬਾਰ ਨੇ ਕੀਤੇ ਨੇ। ਸੋ ਪਲਟਵਾਰ ਭਗਵੰਤ ਮਾਨ ਹੋਣਾਂ ਨੇ ਕੱਲ੍ਹ ਖੂਬ ਕੀਤਾ। ਅਰਵਿੰਦ kejariwal ਨੇ ਵੀ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਨਰਿੰਦਰ modi ਤੇ ਵੱਡੇ ਹਮਲੇ ਕੀਤੇ ਨੇ। ਹਰ ਜਗ੍ਹਾ ਅਰਵਿੰਦ kejariwal ਤਾਂ ਕਹਿ ਹੀ ਰਹੇ ਨੇ ਕਿ ਜੇ bjp ਦੀ ਸਰਕਾਰ ਆ ਗਈ ਤੇ ਦੁਬਾਰਾ ਵੋਟਾਂ ਨਹੀਂ ਹੋਣੀਆਂ, ਸੰਵਿਧਾਨ ਬਦਲ ਦੇਣਾ। ਉਹ ਤਾਂ ਰਾਹੁਲ ਗਾਂਧੀ ਵੀ ਕਹਿ ਕੇ ਗਏ ਨੇ, india ਗੱਠਜੋੜ ਦੇ ਜਿਹੜੇ ਆਗੂ ਨੇ। ਸੋ punjab 'ਚ ਇੱਕ ਪਾਸੇ india ਗੱਠਜੋੜ ਔਰ ਇੱਕ ਪਾਸੇ bjp. ਔਰ ਇੱਕ ਹੋਰ ਬੜੀ ਦਿਲਚਸਪ ਗੱਲ ਹੈ, punjab 'ਚ aam aadmi party versus Congress ਤਾਂ ਹੋ ਰਿਹਾ, ਜਿਹੜੇ punjab ਦੇ ਲੀਡਰ ਨੇ ਭਾਵੇਂ aam aadmi ਪਾਰਟੀ ਦੇ ਭਾਵੇਂ congress ਦੇ, ਉਹ ਤਾਂ ਇੱਕ ਦੂਜੇ ਤੇ ਹਮਲੇ ਕਰ ਰਹੇ ਨੇ ਸਿਆਸੀ, ਪਰ ਜਿਹੜੇ ਦਿੱਲੀ ਵਾਲੇ ਲੀਡਰ ਨੇ, ਮੈਨੂੰ ਅਰਵਿੰਦ kejariwal, ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਜਾਂ congress ਤੇ ਖੁੱਲ੍ਹੇ ਸਿਆਸੀ ਹਮਲੇ ਕਰਦੇ ਨਹੀਂ ਦਿਖੇ।
ਜੀ
ਇਸੇ ਤਰ੍ਹਾਂ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਨੇ ਵੀ ਅਰਵਿੰਦ kejariwal ਜਾਂ aam aadmi ਪਾਰਟੀ ਤੇ ਕੋਈ ਸਿੱਧਾ ਅਟੈਕ ਨਹੀਂ ਕੀਤਾ। ਸੋ bjp aam aadmi ਪਾਰਟੀ ਤੇ ਔਰ congress ਤੇ ਪੋਲੀਟੀਕਲ ਨਿਸ਼ਾਨੇ ਵਿੰਨ ਰਹੀ ਹੈ। bjp Akali Dal ਦੇ ਪ੍ਰਤੀ ਨਰਮ ਹੈ, aam aadmi ਪਾਰਟੀ ਦੇ ਦਿੱਲੀ ਦੇ ਲੀਡਰ congress ਦੇ ਦਿੱਲੀ ਦੇ ਲੀਡਰਾਂ ਦੇ ਪ੍ਰਤੀ ਨਰਮ ਹੈ ਔਰ congress ਵਾਲੇ aam aadmi ਪਾਰਟੀ ਦੇ ਲਈ ਨਰਮ ਹੈ। ਪਰ ਜਿਹੜੇ punjab ਵਾਲੇ ਨੇ, ਉਹ ਭਾਵੇਂ ਆਪ ਵਾਲੇ ਨੇ ਭਾਵੇਂ congress ਵਾਲੇ ਨੇ, ਉਹ ਇੱਕ ਦੂਜੇ ਤੇ ਬੜੇ ਤੱਤੇ ਹੋਏ ਫਿਰਦੇ ਨੇ। ਸੋ ਇਹ ਵੱਖਰੀ ਤਰ੍ਹਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਇਸ ਵਾਰ punjab 'ਚ, ਇਹ ਵੀ ਸਾਨੂੰ ਵੇਖਣ ਨੂੰ ਮਿਲ ਰਿਹਾ। ਪਰ ਅਮਿਤ ਸ਼ਾਹ ਉਹਨਾਂ ਵੱਲੋਂ ਔਰ ਨਰਿੰਦਰ modi ਵੱਲੋਂ ਜਿਹੜੇ ਭਗਵੰਤ ਮਾਨ ਤੇ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹਦੇ ਨਾਲ ਜਿਹੜਾ ਸਿਆਸੀ ਪਾਰਾ punjab ਦਾ ਗਰਮ ਹੋ ਗਿਆ ਔਰ punjab 'ਚ aam aadmi party versus B J P ਇਹ ਖੁੱਲ੍ਹੀ ਜ਼ੁਬਾਨੀ ਜੰਗ ਹੈ ਜਿਹੜੀ ਸ਼ੁਰੂ ਹੋ ਗਈ। ਮੈਨੂੰ ਲੱਗਦਾ ਅਗਲੇ ਤਿੰਨ ਦਿਨ, ਕਿਉਂਕਿ ਅੱਜ ਅਠਾਈ ਹੋ ਗਈ, ਉਨੱਤੀ, ਤੀਹ, ਤਿੰਨ ਦਿਨ ਰਹਿ ਗਏ ਸਾਰੇ ਚੋਣਾਂ ਨੂੰ, ਇਹ ਸਿਆਸੀ ਲੜਾਈ ਹੋਰ ਭਖੇਗੀ। ਮੈਨੂੰ ਲੱਗਦਾ ਅੱਜ bjp ਵੱਲੋਂ ਵੀ ਇਹਦੇ ਤੇ ਰਿਐਕਸ਼ਨ ਆ ਸਕਦੇ ਨੇ ਵੱਡੇ ਲੀਡਰਾਂ ਵੱਲੋਂ।
ਜੀ ਬਿਲਕੁਲ। ਸੋ dalla ਜੀ, ਜਿੱਥੇ ਤੁਸੀਂ ਗੱਲ ਕਰ ਰਹੇ ਹੋ ਵੱਖਰੀ ਤਰ੍ਹਾਂ ਦੇ ਚੋਣ ਪ੍ਰਚਾਰ, ਵੱਖਰੀ ਤਰ੍ਹਾਂ ਦੀ ਸਿਆਸਤ, ਉੱਥੇ ਨਾਲ ਦੀ ਨਾਲ punjab ਦੇ ਅਗਰ ਆਪਾਂ ਪੇਂਡੂ ਖੇਤਰਾਂ ਦੀ ਗੱਲ ਕਰੀਏ, ਸ਼ਹਿਰੀ ਖੇਤਰਾਂ ਦੀ ਗੱਲ ਕਰੀਏ, ਤਾਂ ਉੱਥੇ ਵੱਖਰੀ ਤਰ੍ਹਾਂ ਦੇ ਧਰੁਵੀਕਰਨ ਵੀ ਦੇਖੇ ਜਾ ਰਹੇ ਆ, ਉਸ ਦੀ ਵੀ ਆਪਾਂ ਗੱਲ ਜ਼ਰੂਰ ਕਰਨੀ ਹੈ। ਨਾਲ ਦੀ ਨਾਲ ਆਪਾਂ ਗੱਲ ਜੇਕਰ ਕਰੀਏ ਅੰਮ੍ਰਿਤਪਾਲ ਸਿੰਘ ਦੀ, ਤਾਂ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਹੁਣ ਸਰਬਜੀਤ ਸਿੰਘ ਖਾਲਸਾ ਵੀ ਜੋ ਹੈ ਚਰਚਾ ਵਿੱਚ ਨੇ, ਕਾਫੀ ਹਮਾਇਤ ਜੋ ਹੈ ਸਰਬਜੀਤ ਸਿੰਘ ਖਾਲਸਾ ਨੂੰ ਵੀ ਮਿਲ ਰਹੀ ਹੈ। ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਇਹ ਸਿਮਰਨਜੀਤ ਸਿੰਘ ਮਾਨ ਜਦੋਂ ਜ਼ਿਮਨੀ ਚੋਣ ਜਿੱਤੇ ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਇਸ ਵਾਰ ਵੀ ਸੰਗਰੂਰ 'ਚ ਮੁਕਾਬਲੇ 'ਚ ਨੇ।
ਔਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਚੋਂ ਹੀ ਲੱਖਾ ਸਿਧਾਣਾ ਬਠਿੰਡਾ ਤੋਂ ਖੜੇ ਨੇ, ਉਹਨਾਂ ਨੂੰ ਵੀ ਨੌਜਵਾਨਾਂ ਦਾ ਚੰਗਾ ਹੁੰਗਾਰਾ ਸਾਥ ਮਿਲ ਰਿਹਾ। ਔਰ ਇਸੇ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਵਿੱਚ, ਉਹ ਉਹਨਾਂ ਦੀ ਵੀ ਖੂਬ ਚਰਚਾ ਹੋ ਰਹੀ ਹੈ ਮੀਡੀਆ ਦੇ ਵਿੱਚ, ਆਮ ਲੋਕ ਵੀ ਕਿਤੇ ਨਾ ਕਿਤੇ ਜ਼ਿਕਰ ਕਰ ਰਹੇ ਨੇ ਕਿ ਉਹਨਾਂ ਨੂੰ ਵੀ ਵੋਟਾਂ ਪੈਣਗੀਆਂ। ਹੁਣ ਵੋਟਾਂ ਕਿੰਨੀਆਂ ਕੁ ਪੈਣਗੀਆਂ, ਕਿ ਜਿੱਤਣ ਜੋਗੀਆਂ ਪੈਣਗੀਆਂ ਜਾਂ ਚੰਗੀਆਂ ਵੋਟਾਂ ਪੈ ਜਾਣਗੀਆਂ, ਕਿੰਨਾ ਵੋਟ ਪਰਸੈਂਟੇਜ ਮਿਲਦਾ ਹੈ, ਇਹਦਾ ਤਾਂ ਸਾਨੂੰ ਇੰਤਜ਼ਾਰ ਕਰਨਾ ਪਊਗਾ। ਅੰਮ੍ਰਿਤਪਾਲ ਬਾਰੇ ਵੀ ਇਹੀ ਸਥਿਤੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਵੀ ਚੋਣ ਪ੍ਰਚਾਰ ਹੁੰਗਾਰਾ ਲੈ ਰਿਹਾ ਹੈ, ਅੰਮ੍ਰਿਤਪਾਲ ਸਿੰਘ ਨੂੰ ਵੀ ਚੰਗੀਆਂ ਵੋਟਾਂ ਪੈ ਜਾਣਗੀਆਂ। ਹੁਣ ਅਸੀਂ ਸਥਿਤੀਆਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਭਾਰਤੀ ਜਨਤਾ ਪਾਰਟੀ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਭਾਰਤੀ ਜਨਤਾ ਪਾਰਟੀ ਵੋਟਾਂ ਦਾ ਧਰੁਵੀਕਰਨ ਕਰਦੀ ਹੈ, ਕਿਸੇ ਨਾ ਕਿਸੇ ਮੁੱਦੇ ਤੇ bjp ਦੀ ਕੋਸ਼ਿਸ਼ ਹੁੰਦੀ ਹੈ ਕਿ ਵਿਰੋਧੀ ਪਾਰਟੀਆਂ ਦੇ ਵੋਟ ਵੰਡੇ ਜਾਣ। ਔਰ ਪੰਜਾਬ 'ਚ bjp ਲਗਾਤਾਰ ਇਸ ਕੋਸ਼ਿਸ਼ 'ਚ ਹੈ ਕਿ ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਅਗਰ ਵੋਟਾਂ ਵੰਡੀਆਂ ਜਾਂਦੀਆਂ ਨੇ ਤੇ ਅਸੀਂ ਫਾਇਦੇ 'ਚ ਰਵਾਂਗੇ। ਹੁਣ ਮੈਂ ਦੇਖ ਰਿਹਾ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੀ ਪੂਰੀ ਕੋਸ਼ਿਸ਼ ਹੈ, bjp ਦੀ ਪੂਰੀ ਕੋਸ਼ਿਸ਼ ਹੈ ਕਿ ਸਿੱਖ ਭਾਈਚਾਰੇ ਲਈ ਕੇਂਦਰ ਦੀ ਸਰਕਾਰ ਨੇ ਜਿਹੜੇ ਵੀ ਕੰਮ ਕੀਤੇ ਨੇ ਉਹਨਾਂ ਦੇ ਆਧਾਰ ਤੇ ਅਸੀਂ ਵੋਟ ਮੰਗੀਏ ਔਰ ਅਕਾਲੀ ਦਲ ਤੇ ਬਿਲਕੁਲ ਕੋਈ ਪੋਲੀਟੀਕਲ ਅਟੈਕ ਨਾ ਕਰੀਏ। ਅਕਾਲੀ ਦਲ ਤੇ ਕੋਈ ਵੱਡਾ ਪੋਲੀਟੀਕਲ ਅਟੈਕ ਨਾ ਕਰਨ ਦੇ ਨਾਲ ਲੋਕਾਂ 'ਚ ਅਕਾਲੀ ਦਲ ਦੇ ਪ੍ਰਤੀ ਇਹ ਭਰਮ ਭੁਲੇਖੇ ਪੈਦਾ ਹੋ ਗਏ ਵੀ ਕੀ ਚੋਣਾਂ ਤੋਂ ਬਾਅਦ ਅਕਾਲੀ ਦਲ ਤੇ bjp ਇਕੱਠੇ ਤਾਂ ਨਹੀਂ ਹੋ ਜਾਣਗੇ। ਅਕਾਲੀ ਦਲ ਕਹਿ ਰਿਹਾ ਅਸੀਂ ਇਕੱਠੇ ਨਹੀਂ ਹੋਣਾ, ਲਗਾਤਾਰ ਇਹ ਅਕਾਲੀ ਦਲ ਦੇ ਲੀਡਰਾਂ ਵੱਲੋਂ ਇਹ ਬਿਆਨ ਆ ਰਹੇ ਨੇ। ਹੁਣ bjp ਨੂੰ ਇਹ ਲੱਗਦਾ ਹੈ ਕਿ ਅਸੀਂ ਇੱਕ ਵੱਡਾ ਧਾਰਮਿਕ ਵਾਅਦਾ ਪੂਰਾ ਕੀਤਾ ਹੈ, ਸ਼ਹਿਰਾਂ 'ਚ ਸਾਨੂੰ ਵੋਟਾਂ ਚੰਗੀਆਂ ਮਿਲ ਜਾਣਗੀਆਂ, ਉਹਨਾਂ ਨੂੰ ਇਹ ਲੱਗਦਾ। ਦੂਸਰਾ, ਪ੍ਰਧਾਨ ਮੰਤਰੀ ਸਾਹਿਬ ਦੋ ਵੱਡੀਆਂ ਰੈਲੀਆਂ 'ਚ ਪੰਜਾਬ 'ਚ ਆਏ ਨੇ, ਤਿੰਨ 'ਚ, ਇੱਕ 'ਚ ਉਹ ਸਧਾਰਨ ਆਪਣੇ ਕੱਪੜਿਆਂ 'ਚ ਗਏ, ਦੋ ਰੈਲੀਆਂ ਦੇ ਵਿੱਚ ਉਹ ਪੱਗ ਸਜਾ ਕੇ ਆਏ ਤੇ ਉਹਨਾਂ ਨੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਦੀ ਸਰਕਾਰ ਦੀਆਂ ਪ੍ਰਾਪਤੀਆਂ ਸੀ ਉਹ ਗਿਣਾਈਆਂ। ਸੋ bjp ਦੀ ਕੋਸ਼ਿਸ਼ ਵੀ ਹੈ ਕਿ ਸਾਨੂੰ ਵੀ ਜਿਹੜੀ ਸਿੱਖ ਭਾਈਚਾਰੇ ਦੀ ਵੋਟ ਮਿਲੇ। ਹੁਣ ਪੰਜਾਬ 'ਚ ਸਿੱਖ ਭਾਈਚਾਰਾ ਬਹੁ ਗਿਣਤੀ 'ਚ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਹੈ ਕਿ ਸ਼ਹਿਰੀ ਵੋਟ ਤਾਂ ਸਾਨੂੰ ਮਿਲ ਹੀ ਜਾਣੀ ਹੈ, ਪਿੰਡਾਂ ਦੀ ਵੋਟ ਅਗਰ ਸਾਨੂੰ ਮਿਲ ਜੇ ਤੇ ਅਸੀਂ ਚੰਗੀ ਸਥਿਤੀ 'ਚ ਜਾ ਸਕਦੇ ਹਾਂ। ਹੁਣ ਪਿੰਡਾਂ 'ਚ ਕਿਸਾਨ ਸੰਗਠਨ ਨੇ ਜਿਹੜੇ ਲਗਾਤਾਰ ਵਿਰੋਧ ਕਰ ਰਹੇ ਨੇ, ਕਿਸਾਨੀ ਵੋਟ ਦਾ ਲਗਾਤਾਰ bjp ਨੂੰ ਵਿਰੋਧ ਹੈ। ਹੁਣ ਇਹ ਵੀ ਇੱਕ ਗੱਲ ਪੰਜਾਬ 'ਚ ਅਸੀਂ ਵੇਖਦੇ ਹਾਂ, ਜਿਹੜੇ ਸਾਡੇ ਕਿਸਾਨ ਸੰਗਠਨ ਨੇ ਪੰਜਾਬ 'ਚ ਉਹ ਸਾਰੇ ਸੰਗਠਿਤ ਨਹੀਂ, ਉਹ bjp ਦੇ ਖਿਲਾਫ ਤਾਂ ਇਕੱਠੇ ਨੇ ਕਿਸਾਨ ਸੰਗਠਨ ਲਗਭਗ ਸਾਰੇ ਕਿ ਅਸੀਂ bjp ਦਾ ਵਿਰੋਧ ਕਰਨਾ ਹੈ, ਪਰ ਕਿਸਾਨੀ ਵੋਟ ਕਿਸੇ ਇੱਕ ਪਾਸੇ ਪਵੇ ਇਹਦੀ ਵੀ ਪੰਜਾਬ 'ਚ ਸੰਭਾਵਨਾ ਨਹੀਂ ਹੈ। ਪੰਜਾਬ 'ਚ ਤਾਂ ਕਿਸਾਨਾਂ ਨੇ ਆਪ ਚੋਣ ਲੜੀ ਸੀ ਪਿਛਲੀ ਵਾਰੀ ਵਿਧਾਨ ਸਭਾ ਦੀ ਤੇ ਉਹ ਨਹੀਂ ਜਿੱਤ ਸਕੇ। ਇਹਦਾ ਮਤਲਬ ਹੈ ਕਿਸਾਨੀ ਵੋਟ ਵੀ ਵੰਡੀ ਹੋਈ ਹੈ ਪੰਜਾਬ 'ਚ ਜਿਹੜੀ bjp ਦਾ ਵਿਰੋਧ ਕਰਦੀ ਹੈ।
ਹੁਣ ਪੰਜਾਬ 'ਚ ਬਿਆਲੀ ਪਰਸੈਂਟ ਬਾਈ 'ਚ aam aadmi ਪਾਰਟੀ ਨੇ ਵੋਟਾਂ ਹਾਸਲ ਕੀਤੀਆਂ। ਇਹਦਾ ਮਤਲਬ ਹੈ ਕਿ ਪੇਂਡੂ ਖੇਤਰਾਂ ਦੀ ਵੋਟ ਆਪ ਨੂੰ ਵੀ ਮਿਲੀ, ਅਕਾਲੀ ਦਲ ਨੂੰ ਵੀ ਮਿਲੀ, congress ਨੂੰ ਵੀ ਮਿਲੀ ਔਰ ਹੁਣ bjp ਵੀ ਆ ਗਈ। ਔਰ ਇਹਦੇ ਨਾਲ ਨਾਲ ਲੱਖਾ ਸਿਧਾਣਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਚੋਂ ਸਿਮਰਨਜੀਤ ਸਿੰਘ ਮਾਨ, ਸਰਬਜੀਤ ਸਰਬਜੋਤ ਸਿੰਘ ਖਾਲਸਾ ਆ ਗਏ ਔਰ ਅੰਮ੍ਰਿਤਪਾਲ ਸਿੰਘ ਆ ਗਏ। ਸੋ ਚਾਰ ਪੰਜ ਸੀਟਾਂ ਤੇ ਅੰਮ੍ਰਿਤਸਰ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਦੇ ਇੱਕ ਪਰਿਵਾਰਕ ਮੈਂਬਰ ਹੀ ਖੜੇ ਨੇ, ਰਿਸ਼ਤੇਦਾਰ ਖੜੇ ਨੇ। ਇਹਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਮੁਕਾਬਲੇ ਸ਼ਹਿਰੀ ਖੇਤਰਾਂ 'ਚ ਤਿੰਨ ਹੀ ਵੱਡੀਆਂ ਪਾਰਟੀਆਂ ਨੇ, congress, bjp, aam aadmi party ਔਰ ਅਕਾਲੀ ਦਲ। ਹਾਲਾਂਕਿ ਬਹੁਜਨ ਸਮਾਜ ਪਾਰਟੀ ਵੀ ਸਾਡੇ ਪਿੰਡਾਂ 'ਚ ਜ਼ਿਆਦਾ ਆਧਾਰ ਹੈ ਬਹੁਜਨ ਸਮਾਜ ਪਾਰਟੀ ਦਾ, ਉਂਝ ਤਾਂ ਸ਼ਹਿਰਾਂ ਦੇ ਵਿੱਚ ਵੀ ਹੈ, ਪਰ ਮੁੱਖ ਰੂਪ ਦੇ ਵਿੱਚ ਸ਼ਹਿਰਾਂ 'ਚ ਤਿੰਨ ਪਾਰਟੀਆਂ ਦੇਖੀਆਂ ਜਾਂਦੀਆਂ ਨੇ ਪਿਛਲੇ ਤਜਰਬੇ ਦੇ ਹਿਸਾਬ ਨਾਲ, ਜਦੋਂ ਇਕੱਲੇ ਇਕੱਲੇ ਚੋਣ ਲੜੇ ਨੇ ਅਕਾਲੀ ਦਲ ਔਰ bjp, ਕਿ bjp ਸ਼ਹਿਰਾਂ 'ਚ ਪ੍ਰਭਾਵ ਰੱਖਦੀ ਸੀ, ਅਕਾਲੀ ਦਲ ਪਿੰਡਾਂ 'ਚ। ਹੁਣ ਪਿੰਡਾਂ ਦੇ ਵਿੱਚ ਜਿਹੜਾ ਵੋਟਾਂ ਦੀ ਵੰਡ ਹੈ ਉਹ ਸਭ ਤੋਂ ਵੱਡਾ ਦਿਲਚਸਪ ਫੈਕਟਰ ਬਣਿਆ ਹੋਇਆ ਹਰਜੋਤ ਜੀ, ਕਿ ਸਾਡੀ ਪਿੰਡਾਂ ਦੀ ਵੋਟ ਜਿਹੜੀ ਅਸੀਂ ਘੱਟੋ ਘੱਟ ਕਹਿ ਸਕਦੇ ਹਾਂ ਸਾਡੀ ਪੰਜਾਬ 'ਚ ਜਿਹੜੀ ਸਿੱਖ ਭਾਈਚਾਰੇ ਦੀ ਵੋਟ ਹੈ, ਕਿਉਂਕਿ ਅਸੀਂ ਇੱਕ ਬਹੁਗਿਣਤੀ ਸਟੇਟ ਦੇ ਨਾਲ ਸੰਬੰਧ ਰੱਖਦੇ ਹਾਂ ਪੰਜਾਬ 'ਚ, ਘੱਟੋ ਘੱਟ ਪਚਵੰਜਾ ਪਰਸੈਂਟ ਤਾਂ ਇਹ ਹੈ ਜਿਹੜੀ ਜਿਹੜੀਆਂ ਪੁਰਾਣੀਆਂ ਸਾਡੀਆਂ ਦੋ ਹਜ਼ਾਰ ਗਿਆਰਾਂ ਦੀਆਂ ਜਨਗਣਨਾ ਨੇ ਉਹਦੇ ਮੁਤਾਬਕ ਪਚਵੰਜਾ ਪਰਸੈਂਟ ਤੋਂ ਜ਼ਿਆਦਾ ਵੋਟ ਤਾਂ ਹੈ ਬਹੁ ਗਿਣਤੀ ਦੀ ਪੰਜਾਬ 'ਚ। ਸੋ ਅਗਰ ਉਹ ਵੰਡੀ ਜਾਂਦੀ ਹੈ, ਉਹ ਕਿਸ ਰੂਪ 'ਚ ਵੰਡੀ ਜਾਂਦੀ ਹੈ? ਹਾਂ, ਅੱਜ ਜੋ ਸਥਿਤੀਆਂ ਲੱਗਦੀਆਂ ਨੇ, ਕੁਝ ਦਿਨ ਪਹਿਲਾਂ ਤੱਕ ਇਹ ਸਥਿਤੀਆਂ ਲੱਗਦੀਆਂ ਸੀ ਕਿ ਸ਼ਹਿਰਾਂ ਦੇ ਵਿੱਚ ਜਿਹੜੀ ਜ਼ਿਆਦਾ ਵੋਟ ਹੈ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਸੀ ਕਿ ਉਹ ਸਾਨੂੰ ਪਏਗੀ, ਪਰ ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ bjp ਦੇ ਵੱਡੇ ਲੀਡਰ ਆਏ ਨੇ, ਭਾਵੇਂ ਪ੍ਰਧਾਨ ਮੰਤਰੀ ਆਏ ਨੇ, ਭਾਵੇਂ ਅਮਿਤ ਸ਼ਾਹ ਆਏ ਨੇ, ਉਹਨਾਂ ਨੇ ਜਿਹੜੀਆਂ ਪੰਜਾਬ ਦੀਆਂ ਸਾਡੀਆਂ ਵੱਡੀਆਂ ਮੰਗਾਂ ਨੇ ਉਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ। ਕੀ ਚੰਡੀਗੜ੍ਹ ਪੰਜਾਬ ਨੂੰ ਮਿਲੂ? ਕੋਈ ਜ਼ਿਕਰ ਨਹੀਂ। ਪੰਜਾਬ ਦੇ ਪਾਣੀਆਂ ਦਾ ਕੋਈ ਜ਼ਿਕਰ ਨਹੀਂ ਕਿ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਕੋਲੇ ਆਊ ਜਾਂ ਨਹੀਂ ਆਊ। Punjabi ਬੋਲਦੇ ਇਲਾਕੇ ਪੰਜਾਬ ਨੂੰ ਮਿਲਣਗੇ, ਇਹਦਾ ਕੋਈ ਜ਼ਿਕਰ ਨਹੀਂ ਆਇਆ। ਐਸ ਵਾਈ ਐਲ ਦਾ ਨਾ ਪ੍ਰਧਾਨ ਮੰਤਰੀ ਨਾ bjp ਨੇ ਕੋਈ ਜ਼ਿਕਰ ਨਹੀਂ ਕੀਤਾ। ਔਰ ਜਿਹੜੇ ਸਾਡੇ ਪੰਜਾਬ ਦੇ ਲੀਡਰ ਸੀ, ਹੁਣ ਖਾਸ ਤੌਰ ਤੇ ਆਉਣਾ, ਭਾਵੇਂ ਸੁਨੀਲ ਜਾਖੜ ਹੈ, ਭਾਵੇਂ ਮਨਪ੍ਰੀਤ badal ਹੈ, ਇਹ ਲੀਡਰ ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ ਕਰਨ ਦਾ ਭਰੋਸਾ ਦਿੰਦੇ ਸੀ। ਹੁਣ ਸੁਨੀਲ ਜਾਖੜ ਨੇ ਨਾ ਪ੍ਰਧਾਨ ਮੰਤਰੀ ਸਾਹਮਣੇ ਨਾ ਅਮਿਤ ਸ਼ਾਹ ਸਾਹਮਣੇ ਇੱਕ ਵਾਰ ਨਹੀਂ ਕਿਹਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਦਾ ਮਸਲਾ ਤੁਸੀਂ ਪੰਜਾਬ ਦੇ ਹੱਕ 'ਚ ਦਿਓ, ਪੰਜਾਬ ਨੂੰ ਰਿਪੇਰੀਅਨ ਸਟੇਟ ਦਾ ਦਰਜਾ ਦਿਓ, ਚੰਡੀਗੜ੍ਹ ਪੰਜਾਬ ਨੂੰ ਦਿਓ, ਪੰਜਾਬ ਦੇ ਕਿਸਾਨਾਂ ਦੇ ਤੁਸੀਂ ਮਸਲੇ ਹੱਲ ਕਰੋ। ਮੰਚ ਤੋਂ ਇੱਕ ਵਾਰ ਨਹੀਂ ਬੋਲਿਆ ਨਾ ਸੁਨੀਲ ਜਾਖੜ ਨਾ ਮਨਪ੍ਰੀਤ badal ਕਿ ਐਮਐਸਪੀ ਦਾ ਕਾਨੂੰਨ ਤੁਸੀਂ ਪੰਜਾਬ 'ਚ ਦਿਓ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ। ਇਹ ਗੱਲਾਂ ਨਹੀਂ ਹੋਈਆਂ। ਪੰਜਾਬ ਦੇ ਸ਼ਹਿਰੀ ਮਸਲੇ ਵੀ ਬਹੁਤ ਜ਼ਿਆਦਾ ਹੈ, ਇਹਨਾਂ ਕਿਸੇ ਮਸਲਿਆਂ ਤੇ ਨਾ ਸੁਨੀਲ ਜਾਖੜ ਨਾ ਮਨਪ੍ਰੀਤ badal. ਹਾਲਾਂਕਿ ਮਨਪ੍ਰੀਤ badal ਨੇ ਇੱਕ ਲੇਖ ਲਿਖਿਆ ਉਹਨਾਂ ਨੇ modi ਸਾਹਿਬ ਤੋਂ ਬਹੁਤ ਆਸ ਪ੍ਰਗਟ ਪ੍ਰਗਟਾਈ ਹੈ ਕਿ modi ਸਾਹਿਬ punjab ਨੂੰ ਤਕੜਾ ਕਰ ਸਕਦੇ ਨੇ। punjab ਬਹੁਤ ਜ਼ਿਆਦਾ ਹੇਠਾਂ ਚਲਾ ਗਿਆ, ਕਰਜ਼ਾ ਬਹੁਤ ਵੱਧ ਗਿਆ, ਪਰ ਮਨਪ੍ਰੀਤ badal ਵੀ ਲਗਭਗ ਨੌ ਦਸ ਸਾਲ punjab ਦਾ ਖਜ਼ਾਨਾ ਮੰਤਰੀ ਰਿਹਾ। ਸੋ ਮਨਪ੍ਰੀਤ badal ਅਗਰ punjab 'ਚ ਕੁਝ ਨਹੀਂ ਕਰ ਸਕਿਆ punjab ਦੀ ਤਰੱਕੀ ਲਈ, ਉਹਦੇ ਬਾਰੇ ਵੀ ਕਿਤੇ ਨਾ ਕਿਤੇ ਮਨਪ੍ਰੀਤ badal ਉਹਨਾਂ ਨੂੰ ਪੰਜਾਬੀਆਂ ਦੇ ਸਾਹਮਣੇ ਆਪਣੀ ਪਰਫਾਰਮੈਂਸ ਰੱਖਣੀ ਚਾਹੀਦੀ ਹੈ। ਦੇਖੋ, punjab ਨੂੰ ਚਾਹੀਦਾ ਕਿ ਅਸੀਂ ਜਿੱਤੀਏ, ਔਰ ਜਿੱਤਣ ਦਾ ਮਤਲਬ ਕਿ ਅਸੀਂ ਖੁਸ਼ਹਾਲੀ ਆਵੇ punjab 'ਚ ਔਰ punjab ਦੇ ਮਸਲੇ ਨਿਬੜਨ। ਉਸ ਪਾਸੇ punjab ਦੀ bjp ਲੀਡਰ ਨੇ ਵੀ ਬਹੁਤਾ ਕੁਝ ਨਹੀਂ ਕੀਤਾ, ਜਿਸ ਕਰਕੇ ਸ਼ਹਿਰਾਂ 'ਚ ਵੀ ਜਿਹੜੀ bjp ਸੋਚ ਰਹੀ ਸੀ ਕਿ ਅਸੀਂ ਧਰੁਵੀਕਰਨ ਕਰ ਲਾਂਗੇ ਜਾਂ ਸਾਨੂੰ ਜ਼ਿਆਦਾ ਲਾਭ ਹੋ ਜਾਊਗਾ, ਅੱਜ ਸਥਿਤੀਆਂ ਇਹ ਨੇ, ਅੱਜ ਸ਼ਹਿਰਾਂ 'ਚ ਵੀ bjp ਉਸੇ ਤਰ੍ਹਾਂ ਜਿਵੇਂ aam aadmi ਪਾਰਟੀ ਹੈ, ਜਿਵੇਂ congress ਹੈ ਔਰ ਜਿਵੇਂ ਅਕਾਲੀ ਦਲ ਹੈ। ਸੋ ਕੁੱਲ ਮਿਲਾ ਕੇ ਤੇਰਾਂ ਸੀਟਾਂ ਦੇ ਵਿੱਚ ਜਦੋਂ ਅਸੀਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਤੇ ਸ਼ਹਿਰਾਂ 'ਚ ਵੀ ਕੋਈ ਪਾਰਟੀ ਕੋਈ ਬਹੁਤ ਵੱਡੀ ਲੀਡ ਲੈਂਦੀ ਨਹੀਂ ਦਿਖਦੀ, ਅਗਰ ਪਿੰਡਾਂ 'ਚ ਸਾਨੂੰ ਨਹੀਂ ਦਿਖਦੀ।
ਜੀ ਜੀ
ਸੋ ਇਸ ਕਰਕੇ ਬੜੇ ਨਵੀਂ ਤਰ੍ਹਾਂ ਦੇ ਜਿਹੜੇ ਵੋਟਾਂ ਦੀ ਵੰਡ ਦੇ ਸਮੀਕਰਨ ਇਸ ਵਾਰ ਸਾਨੂੰ ਨਜ਼ਰ ਆਉਣੇ ਨੇ। ਪਰ ਹਾਂ, ਲੋਕ ਕਿਉਂਕਿ ਵੱਡੀਆਂ ਪਾਰਟੀਆਂ ਤੋਂ ਲੋਕ ਅੱਕ ਗਏ, ਭਾਵੇਂ ਨਸ਼ੇ ਦੀ ਗੱਲ ਸੀ, ਅਕਾਲੀ ਭਾਜਪਾ ਦੀ ਸਰਕਾਰ ਸਾਂਝੀ ਸੀ ਜਦੋਂ punjab 'ਚ ਨਸ਼ਿਆਂ ਦੀ ਸਮੱਸਿਆ ਆਈ, ਤੇ ਹੁਣ bjp ਦੇ ਲੀਡਰ ਕਹਿ ਰਹੇ ਨੇ ਕਿ ਜੇ punjab 'ਚੋਂ ਸਾਡੇ ਮੈਂਬਰ ਪਾਰਲੀਮੈਂਟ ਜਿੱਤ ਗਏ ਤੇ ਅਸੀਂ ਨਸ਼ਾ ਖਤਮ ਕਰ ਦਾਂਗੇ। ਤੇ ਹੁਣ ਕਿਹੜਾ punjab ਕਿਸੇ ਗੁਆਂਢੀ ਮੁਲਕ 'ਚ ਹੈ, ਇਹ ਭਾਰਤ ਦਾ ਹੀ ਹਿੱਸਾ ਹੈ। ਹੁਣ ਦਸ ਸਾਲਾਂ 'ਚ ਅਗਰ ਅਗਰ border security force B S F ਸਾਡੀ ਤੁਸੀਂ ਪੰਜਾਹ ਕਿਲੋਮੀਟਰ ਦਾ ਦਾਇਰਾ ਬਣਾ ਕੇ ਵੀ ਅਗਰ ਅਸੀਂ ਨਸ਼ੇ ਦੀ ਸਮੱਸਿਆ ਨਹੀਂ ਖਤਮ ਕਰ ਪਾਏ, ਤੇ ਅਗਲੇ ਦਸ ਸਾਲਾਂ 'ਚ ਕਿਹੜਾ ਅਲਾਦੀਨ ਦਾ ਚਿਰਾਗ ਸਾਡੇ ਹੱਥ ਲੱਗ ਜਾਣਾ ਜਾਂ ਕਿਹੜਾ ਜਿੰਨ ਕੱਢ ਲਿਆਉਣਾ ਅਸੀਂ ਕਿ ਅਗਲੇ ਅਗਲੇ ਪੰਜ ਸਾਲਾਂ 'ਚ ਹੁਣ ਸਾਡੇ ਐਮਪੀ ਬਣ ਗਏ ਜੇ bjp ਦੇ ਤੇ ਨਸ਼ਾ ਮੁੱਕ ਜੂ। ਸੋ ਇਹ ਗੱਲਾਂ ਤੇ ਲੋਕਾਂ ਨੂੰ ਇਤਬਾਰ ਨਹੀਂ ਰਿਹਾ। aam aadmi ਪਾਰਟੀ delhi ਵਾਲੇ ਕਹਿੰਦੇ ਸੀ ਅਸੀਂ ਚੌਵੀ ਘੰਟਿਆਂ 'ਚ ਹੀ ਨਸ਼ੇ ਵਾਲਾ ਕੰਮ ਨਿਬੇੜ ਦਾਂਗੇ, captain amrinder ਕਹਿੰਦਾ ਸੀ ਅਸੀਂ ਮਹੀਨੇ ਦੇ ਵਿੱਚ ਦੋ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਸੋ ਸਾਰੀਆਂ ਪਾਰਟੀਆਂ, ਭਾਵੇਂ aap ਹੈ, ਭਾਵੇਂ congress ਹੈ, ਭਾਵੇਂ ਅਕਾਲੀ bjp ਹੈ, ਸੋ ਨਸ਼ੇ ਦੀ ਸਮੱਸਿਆ ਇਹਨਾਂ ਤੋਂ ਖਤਮ ਨਹੀਂ ਹੋਈ, ਕਿਉਂਕਿ ਨਸ਼ੇ ਦੀ ਸਮੱਸਿਆ ਖਤਮ ਹੋਣੀ ਹੈ ਕਾਰੋਬਾਰ ਨਾਲ। ਜਦ ਤੱਕ ਸਾਡਾ ਨੌਜਵਾਨ ਬੇਰੁਜ਼ਗਾਰ ਹੈ, ਜਦ ਤੱਕ ਸਾਡੇ ਲੋਕ ਖੁਸ਼ਹਾਲ ਨਹੀਂ, ਸਾਡੀ ਕਿਸਾਨੀ ਖੁਸ਼ਹਾਲ ਨਹੀਂ, ਲੋਕ ਆਬਾਦ ਨਹੀਂ ਵਿੱਤੀ ਪੱਖੋਂ, ਜਦ ਤੱਕ ਪੈਸਾ ਨਹੀਂ ਆਉਂਦਾ ਤਦ ਤੱਕ ਇਹ ਨਸ਼ੇ ਦੀ ਸਮੱਸਿਆ ਖਤਮ ਨਹੀਂ ਹੋ ਸਕਦੀ। ਮੈਨੂੰ ਲੱਗਦਾ ਇਹ ਇੱਕ ਬਹੁਤ ਵੱਡਾ ਚੈਲੰਜ ਬਣਿਆ ਰਹੂਗਾ। ਸੋ ਲੋਕਾਂ ਨੂੰ ਭਰੋਸਾ ਜਿਹਾ ਵੀ ਨਹੀਂ ਰਿਹਾ ਹਰਜੋਤ ਜੀ, ਭਾਵੇਂ ਬੇਅਦਬੀਆਂ ਦੇ ਇਨਸਾਫ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਬੇਰੁਜ਼ਗਾਰੀ ਦੀ ਗੱਲ ਹੈ, ਲੋਕਾਂ ਨੂੰ ਓਨਾ ਭਰੋਸਾ ਵੀ ਨਹੀਂ ਰਿਹਾ ਕੇਂਦਰ ਦੀਆਂ ਸਰਕਾਰਾਂ ਤੇ ਸਮੇਂ-ਸਮੇਂ ਤੇ, ਉਹ ਭਾਵੇਂ congress ਦੀ ਰਹੀ ਹੋਵੇ ਤੇ ਭਾਵੇਂ bjp ਦੀ ਰਹੀ ਹੋਵੇ ਪੁਰਾਣੇ ਸਮਿਆਂ 'ਚ ਵੀ। ਇਹੀ ਕਾਰਨ ਹੈ ਇਹੀ ਕਾਰਨ ਹੈ ਕਿ ਜਿਹੜੇ ਨਵੇਂ ਚਿਹਰੇ ਉੱਭਰਦੇ ਨੇ, ਜਿਵੇਂ ਅੰਮ੍ਰਿਤਪਾਲ ਉੱਭਰਿਆ, ਭਾਵੇਂ ਅੰਮ੍ਰਿਤਪਾਲ ਸਿੰਘ ਨੇ ਕੋਈ ਬਹੁਤ ਵੱਡੀ ਦੇਣ ਨਹੀਂ ਦਿੱਤੀ ਨਸ਼ਿਆਂ ਦੇ ਖਿਲਾਫ ਅਭਿਆਨ ਪਹਿਲਾਂ ਵੀ ਚੱਲਦੇ ਰਹੇ ਨੇ, ਅੰਮ੍ਰਿਤ ਸੰਚਾਰ ਮੁਹਿੰਮ ਪਹਿਲਾਂ ਵੀ ਚੱਲਦੀ ਰਹੀ ਹੈ, ਪਰ ਕਿਉਂਕਿ ਰਵਾਇਤੀ ਪਾਰਟੀਆਂ ਤੋਂ, ਨਵੀਂ ਲੀਡਰਸ਼ਿਪ ਤੋਂ ਲੋਕਾਂ ਨੂੰ ਓਨੀ ਆਸ ਦੀ ਪੂਰਤੀ ਨਜ਼ਰ ਨਹੀਂ ਆਈ, ਇਸ ਕਰਕੇ ਲੋਕ ਨੇ ਜਿਹੜੇ ਮੈਨੂੰ ਲੱਗਦਾ ਉਹ ਇਹ ਮਨ ਬਣਾ ਕੇ ਬੈਠੇ ਨੇ ਕਿ ਜੇ ਰਵਾਇਤੀ ਲੋਕ ਕੁਝ ਨਹੀਂ ਕਰ ਰਹੇ ਤੇ ਫਿਰ ਚੰਗੀ ਗੱਲ ਹੈ ਕਿ ਅਸੀਂ ਨਵਿਆਂ ਨੂੰ ਹੀ ਘੱਟੋ ਘੱਟ ਮੌਕਾ ਦੇ ਦਈਏ।
ਬਿਲਕੁਲ ਬਿਲਕੁਲ
ਸੋ ਇਹਦਾ ਵੀ ਇੱਕ ਬਹੁਤ ਵੱਡਾ ਫਰਕ ਹੈ ਪੰਜਾਬ ਦੇ ਵਿੱਚ। ਸੋ ਇਸ ਕਰਕੇ ਬੜੇ ਦਿਲਚਸਪ ਨਤੀਜੇ ਪੰਜਾਬ ਦੇ ਆਉਣ ਵਾਲੇ ਨੇ ਔਰ ਕਿਸੇ ਦੀ ਵੀ ਗਰੰਟੀ ਲੈ ਕੇ ਅੱਜ ਅਸੀਂ ਨਹੀਂ ਕਹਿ ਸਕਦੇ ਕਿ ਪੰਜਾਬ 'ਚ ਕੀ ਹੋਣਾ। ਸੋ ਤੇਰਾਂ ਸੀਟਾਂ ਨੇ, ਸੋ ਤੇਰਾਂ ਸੀਟਾਂ ਨੂੰ ਇਹ ਵੀ ਹੋ ਸਕਦਾ ਕਿ ਲੋਕ ਵੰਡ ਦੇਣ, ਭਾਵੇਂ ਦੋ ਦੋ ਤਿੰਨ ਤਿੰਨ ਕਰਕੇ, ਜਾਂ ਆਜ਼ਾਦ ਨੂੰ ਵੀ ਕਿਸੇ ਨੂੰ ਲੋਕ ਜਿਤਾ ਸਕਦੇ ਨੇ, ਜੋ ਸਥਿਤੀਆਂ ਪੰਜਾਬ 'ਚ ਬਣੀਆਂ ਹੋਈਆਂ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਪੰਜਾਬ ਦੇ ਵਿੱਚ ਆਪਾਂ ਖਾਸ ਤੌਰ ਤੇ ਦੇਖੀਏ ਤਾਂ ਇਲਜ਼ਾਮ ਔਰ ਲਾਰਿਆਂ ਦੀ ਸਿਆਸਤ ਜੋ ਹੈ, ਇਸ ਤੋਂ ਹੀ ਲੋਕ ਜੋ ਹੈ ਤੰਗ ਜ਼ਰੂਰ ਆ ਚੁੱਕੇ ਨੇ, ਇਸੇ ਕਰਕੇ ਭਰੋਸਾ ਵੀ ਕਿਸੇ ਤੇ ਨਹੀਂ ਕਰ ਪਾ ਰਹੇ ਨੇ। ਖੈਰ, ਅੱਗੇ ਆਪਾਂ ਗੱਲ ਕਰੀਏ navjot Singh sidhu ਦੀ ਤਾਂ ਆਈਪੀਐਲ ਮੈਚ ਜੋ ਹੈ ਖਤਮ ਹੋ ਚੁੱਕਿਆ ਹੈ, navjot Singh sidhu ਵਾਪਸ ਆ ਰਹੇ ਨੇ ਤੇ ਹੁਣ dalla ਜੀ ਸਵਾਲ ਇਹ ਬਣ ਜਾਂਦਾ ਹੈ ਕਿ ਕਾਫੀ ਸਮੇਂ ਤੋਂ ਕਾਂਗਰਸੀ ਲੀਡਰ ਚੋਣ ਪ੍ਰਚਾਰ ਨੂੰ ਲੈ ਕੇ, navjot Singh sidhu ਨੂੰ ਲੈ ਕੇ ਕਈ ਤਰ੍ਹਾਂ ਦੀ ਚਰਚਾਵਾਂ ਹੋ ਰਹੀਆਂ ਸੀ, ਤਾਂ ਹੁਣ ਜਦੋਂ ਆਈਪੀਐਲ ਖਤਮ ਹੋ ਗਿਆ ਤਾਂ ਕੀ navjot Singh sidhu Congress party ਲਈ ਚੋਣ ਪ੍ਰਚਾਰ ਦਾ ਹਿੱਸਾ ਬਣਨਗੇ? ਜਿਹੜੇ ਥੋੜੇ ਕੁ ਦਿਨ ਬਚੇ ਨੇ, ਕੀ ਨਜ਼ਰ ਆਣਗੇ navjot Singh sidhu?
ਦੇਖੋ, ਆਈਪੀਐਲ ਦਾ ਟੂਰਨਾਮੈਂਟ ਤਾਂ ਖਤਮ ਹੋ ਗਿਆ ਔਰ ਅੱਜ navjot Singh sidhu ਅੱਜ ਸ਼ਾਮ ਤੱਕ ਪਟਿਆਲਾ ਆਪਣੇ ਘਰ ਘਰ ਪਰਤ ਸਕਦੇ ਨੇ। ਅੱਜ ਬਹੁਤ ਸੰਭਾਵਨਾ ਹੈ ਕਿ ਦੁਪਹਿਰ ਵੇਲੇ ਤੱਕ ਉਹ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਜ਼ਰੀਏ ਲੈਂਡ ਹੋ ਜਾਣਗੇ। ਹੁਣ ਸਵਾਲ ਇਹ ਹੈ, ਜਿਹੜਾ ਤੁਸੀਂ ਕੀਤਾ ਹੈ ਬੜਾ ਮਹੱਤਵਪੂਰਨ ਸਵਾਲ ਹੈ, ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਕੱਲ੍ਹ ਹੀ ਡਾਕਟਰ navjot kaur ਹੋਣਾ ਦੇ ਇੱਕ ਵਾਰ ਫੇਰ ਤੋਂ ਟੈਸਟ ਹੋਏ ਨੇ ਮੋਹਾਲੀ ਦੇ ਵਿੱਚ। ਸੋ ਅਰਵਿੰਦ kejariwal ਨੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਾਈ ਹੈ ਕਿ ਉਹ ਪੈਟ ਸਕੈਨ ਕਰਾਉਣਾ ਚਾਹੁੰਦੇ ਨੇ ਆਪਣਾ। ਸੋ ਪੈਟ ਸਕੈਨ ਜਿੱਥੇ ਤੱਕ ਮੈਨੂੰ ਜਾਣਕਾਰੀ ਮਿਲੀ ਹੈ, ਬਹੁਤ ਇੱਕ ਵੱਡਾ ਟੈਸਟ ਹੁੰਦਾ ਹੈ, ਇੱਕ ਫਿਜ਼ੀਕਲ ਟੈਸਟ ਹੁੰਦਾ ਜਿਹਦੇ ਵਿੱਚ ਅਗਰ ਕੋਈ ਗੰਭੀਰ ਬਿਮਾਰੀਆਂ ਦੀ ਸਥਿਤੀ ਬਣੀ ਹੈ ਜਾਂ ਉਹ ਠੀਕ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਮਿਲਦੀ ਹੈ। ਸੋ ਅਰਵਿੰਦ kejariwal ਨੇ ਵੀ ਸੁਪਰੀਮ ਕੋਰਟ 'ਚ ਕੱਲ੍ਹ ਪਟੀਸ਼ਨ ਪਾ ਕੇ ਇਹ ਮੰਗਿਆ ਕਿ ਮੈਨੂੰ ਦੋ ਜੂਨ ਨੂੰ ਸਰੈਂਡਰ ਨਾ ਕਰਾਓ, ਮੈਨੂੰ ਸੱਤ ਦਿਨ ਦਾ ਸਮਾਂ ਹੋਰ ਦੇ ਦਿਓ ਤਾਂ ਕਿ ਮੈਂ ਆਪਣੇ ਟੈਸਟ ਕਰਾਵਾਂ। ਹੁਣ ਕੱਲ੍ਹ navjot kaur sidhu ਉਹਨਾਂ ਦਾ ਵੀ ਪੈਟ ਸਕੈਨ ਹੋਇਆ ਔਰ ਉਹਦੇ ਵਿੱਚ ਜਿਹੜੀ ਹੈ ਘੱਟੋ ਘੱਟ ਇੱਕ ਸੰਤੁਸ਼ਟੀ ਵਾਲੀ ਗੱਲ ਮਿਲੀ ਹੈ ਕਿ ਕੈਂਸਰ ਦੇ ਜਿਹੜੀ ਜਿਹੜੀ ਰੀਅਕਰੈਂਸ ਦਾ ਖਤਰਾ ਸੀ ਉਹਦਾ ਕੋਈ ਉਹਦੇ ਚ ਸਾਈਨ ਨਹੀਂ ਮਿਲਿਆ।
ਜੀ
ਮਤਲਬ ਕਿਉਂਕਿ ਕੈਂਸਰ ਹੋ ਰਿਹਾ ਸੀ, ਫਿਰ ਪਿਛਲੇ ਕੁਝ ਦਿਨ ਪਹਿਲਾਂ ਸਰਜਰੀ ਹੋਈ ਸੀ, ਕਿਤੇ ਦੁਬਾਰਾ ਰੀਅਕਰੈਂਸ ਆਫ ਕੈਂਸਰ ਤਾਂ ਨਹੀਂ ਹੈ, ਕੋਈ ਅਜਿਹਾ ਸੰਕੇਤ ਤਾਂ ਨਹੀਂ ਹੈ ਕਿ ਕੈਂਸਰ ਕਿਤੇ ਦੁਬਾਰਾ ਫੈਲੇ। ਹਾਲਾਂਕਿ ਜਿਹੜਾ ਪੁਰਾਣਾ ਕੈਂਸਰ ਸੀ ਉਹ ਕੱਢਿਆ ਗਿਆ, ਦੋ ਵਾਰ ਸਰਜਰੀਆਂ ਹੋਈਆਂ, ਪਰ ਮੁਕੰਮਲ ਤੌਰ ਤੇ ਠੀਕ ਨਹੀਂ ਹੋਇਆ, ਉਹਨਾਂ ਨੂੰ ਹੋਰ ਇਲਾਜ ਉਹਨਾਂ ਦਾ ਹੋਣਾ। ਸੋ ਹੁਣ ਉਹਨਾਂ ਦੀ ਇੱਕ ਹਫ਼ਤੇ ਦੇ ਵਿੱਚ ਵਿੱਚ ਰੇਡੀਏਸ਼ਨਸ ਸ਼ੁਰੂ ਹੋਣੀਆਂ ਨੇ। ਸੋ ਇਹਦਾ ਮਤਲਬ ਇਹ ਹੈ ਕਿ navjot kaur sidhu ਉਹਨਾਂ ਦਾ ਇਲਾਜ ਹਜੇ ਹੋਰ ਚੱਲਣਾ ਹੈ। ਸੋ ਜਦੋਂ navjot Singh sidhu ਹੁਣ ਕ੍ਰਿਕਟ ਤੋਂ ਵਾਪਸ ਆ ਰਹੇ ਨੇ, ਉਹ ਸ਼ੌਂਕ ਪੁਗਾਉਣ ਨਹੀਂ ਗਏ, ਇਸ ਬਾਰੇ ਸਾਰਿਆਂ ਨੂੰ, ਸਾਨੂੰ ਪੰਜਾਬੀਆਂ ਨੂੰ ਪਤਾ ਹੈ। ਉਹਨਾਂ ਦੀ ਮਜਬੂਰੀ ਸੀ ਕਿਉਂਕਿ ਆਰਥਿਕ ਤੌਰ ਦੇ ਉੱਤੇ ਵੀ ਜ਼ਰੂਰਤ ਹੈ, ਬਹੁਤ ਸਾਰਾ ਖਰਚਾ ਕੈਂਸਰ ਦੇ ਇਲਾਜ ਤੇ ਹੁੰਦਾ ਹੈ ਔਰ ਆਰਥਿਕ ਜ਼ਰੂਰਤਾਂ ਵੀ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਹਜੇ ਉਹ ਅੱਜ ਜਦੋਂ ਵਾਪਸ ਆਉਣਗੇ, ਸਭ ਤੋਂ ਪਹਿਲਾਂ ਉਹਨਾਂ ਦਾ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਉਹਨਾਂ ਦਾ ਧਿਆਨ ਵੀ ਡਾਕਟਰ navjot kaur ਵਾਲੇ ਪਾਸੇ ਰਹੇਗਾ। ਉਂਝ ਵੀ ਅੱਜ ਅਗਰ ਉਹ ਆਉਂਦੇ ਨੇ ਤੇ ਸਿਰਫ ਦੋ ਦਿਨ ਰਹਿ ਜਾਂਦੇ। ਸੋ ਮੈਨੂੰ ਨਹੀਂ ਲੱਗਦਾ ਕਿ navjot Singh sidhu ਸਮਾਂ ਕੱਢ ਪਾਉਣਗੇ, ਚਾਹ ਕੇ ਵੀ ਸਮਾਂ ਕੱਢ ਪਾਉਣਗੇ। ਸੋ ਇਸ ਕਰਕੇ ਸਾਨੂੰ ਇੰਤਜ਼ਾਰ ਕਰਨਾ ਪਏਗਾ ਕਿ ਜਦੋਂ ਡਾਕਟਰ navjot kaur sidhu ਠੀਕ ਹੁੰਦੇ ਨੇ, ਉਹਨਾਂ ਦੀਆਂ ਰੇਡੀਏਸ਼ਨਸ ਮੁਕੰਮਲ ਹੁੰਦੀਆਂ ਨੇ, ਉਸ ਤੋਂ ਬਾਅਦ ਹੀ navjot Singh sidhu ਸਾਨੂੰ punjab ਦੀ ਸਿਆਸਤ ਦੇ ਵਿੱਚ ਮੁੜਦੇ ਨਜ਼ਰ ਆਉਣਗੇ, ਜਿੱਥੋਂ ਤੱਕ ਮੈਨੂੰ ਸੰਭਾਵਨਾਵਾਂ ਲੱਗਦੀਆਂ ਨੇ। ਹਰਜੋਤ ਜੀ।
ਜੀ ਜੀ ਠੀਕ ਹੈ। ਤੇ dalla ਜੀ, ਅਖੀਰ ਦੇ ਵਿੱਚ ਅਕਾਲੀ ਦਲ ਦੀ ਵੀ ਅਗਰ ਆਪਾਂ ਗੱਲ ਕਰ ਲਈਏ ਤਾਂ ਅਕਾਲੀ ਦਲ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਦੇ ਉੱਪਰ ਅਨੁਸ਼ਾਸਨਿਕ ਕਾਰਵਾਈ ਦਾ ਮੁੱਦਾ ਜੋ ਹੈ ਭਖਿਆ ਹੋਇਆ ਹੈ। ਇਸ ਮਾਮਲੇ ਤੇ ਪੂਰੀ ਗੱਲ ਜ਼ਰੂਰ ਸਾਂਝੀ ਕਰਿਓ ਔਰ ਕੀ ਅਪਡੇਟ ਹੈ ਇਸ, ਇਸ ਪੂਰੇ ਮਾਮਲੇ ਵਿੱਚ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਨੂੰ ਅਕਾਲੀ ਦਲ ਨੇ ਆਪਣੀ ਪਾਰਟੀ ਤੋਂ ਵੱਖ ਕੀਤਾ ਸੀ ਦੋ ਤਿੰਨ ਦਿਨ ਪਹਿਲਾਂ, ਉਹਨਾਂ ਤੇ ਅਨੁਸ਼ਾਸਨੀ ਕਾਰਵਾਈ ਕੀਤੀ ਗਈ ਸੀ। ਹੁਣ ਕਿਉਂਕਿ ਸਿਕੰਦਰ ਸਿੰਘ ਮਲੂਕਾ ਹੋਣੀ ਸਬੰਧ ਅਕਾਲੀ ਦਲ ਨਾਲ ਰੱਖਦੇ ਨੇ, ਉਹਨਾਂ ਨੇ ਨਾ ਅਕਾਲੀ ਦਲ ਤੋਂ ਤਿਆਗ ਪੱਤਰ ਦਿੱਤਾ ਹੈ ਔਰ ਹੁਣ ਵੀ ਅਕਾਲੀ ਦਲ ਦੇ ਲੀਡਰ ਨੇ। ਪਰ ਜਿਹੜੀ ਉਹਨਾਂ ਨੇ ਇੱਕ ਵੀਡੀਓ ਪਾਈ, ਭਾਵੇਂ ਉਹਨਾਂ ਨੇ ਇੱਕ ਸਿੱਖ ਹੋਣ ਦੇ ਨਾਤੇ ਇੱਕ ਵੀਡੀਓ ਪਾਈ, ਉਹਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਖੂਬ ਗੁਣਗਾਨ ਕੀਤਾ ਔਰ ਇਹ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ punjab ਦੇ ਮਸਲਿਆਂ ਲਈ, ਪੰਜਾਬੀਆਂ ਦੇ ਮਸਲਿਆਂ ਦੇ ਲਈ ਇਕੱਠੇ ਹੋ ਕੇ ਅਸੀਂ ਪ੍ਰਧਾਨ ਮੰਤਰੀ ਕੋਲੇ ਜਾਈਏ, ਉਹਨਾਂ ਨੂੰ ਸਾਡੇ ਅਸਲ ਮਸਲੇ ਦੱਸੀਏ। ਪਰ ਮੇਰਾ ਹਮੇਸ਼ਾ ਇਹ ਤਰਕ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਨੂੰ punjab ਦੇ ਸਾਰੇ ਮਸਲੇ ਪਤਾ ਹੈ। ਸਭ ਤੋਂ ਵੱਡਾ ਮਸਲਾ ਕਿਸਾਨੀ ਦਾ, ਉਹ ਵੀ ਪ੍ਰਧਾਨ ਮੰਤਰੀ ਨੂੰ ਪਤਾ ਹੈ। ਚਲੋ, ਇਹ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਰਾਏ ਸੀ ਕਿ ਪਿਛਲੇ ਸਮਿਆਂ 'ਚ ਅਸੀਂ ਬਹੁਤ ਕੁਝ ਕੀਤਾ ਹੈ, ਉਹ ਸਾਨੂੰ ਪ੍ਰਾਪਤੀਆਂ ਨਹੀਂ ਹੋਈਆਂ, ਪਰ ਸਿੱਖ ਕੌਮ ਨੇ ਆਜ਼ਾਦੀ ਵੇਲੇ ਵੀ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ ਔਰ ਆਜ਼ਾਦੀ ਤੋਂ ਬਾਅਦ ਵੀ ਇਸ ਮੁਲਕ ਦੀ ਤਰੱਕੀ 'ਚ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ। ਸੋ ਸਿੱਖ ਕੌਮ ਦੇ ਜਿਹੜੇ ਮਸਲੇ ਨੇ, ਉਹ ਕੋਈ ਵੀ ਪ੍ਰਧਾਨ ਮੰਤਰੀ ਹੋਵੇ, ਭਾਵੇਂ ਮਨਮੋਹਨ ਸਿੰਘ ਸੀ ਜਾਂ ਹੋਰ ਸੀ ਜਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ modi ਹੈ, ਉਹਨਾਂ ਦਾ ਮੁੱਢਲਾ ਫਰਜ਼ ਹੈ ਕਿ ਉਹ ਆਪਣੇ ਨਾਗਰਿਕਾਂ ਦੇ ਮਸਲੇ ਨਿਬੇੜਨ। ਹੁਣ ਕਿਉਂਕਿ bjp ਦੇ ਆਗੂ ਨੇ ਨਰਿੰਦਰ modi ਔਰ ਸਿਕੰਦਰ ਸਿੰਘ ਮਲੂਕਾ ਦੇ ਆਪਣੇ ਨੂੰਹ ਪੁੱਤ bjp 'ਚ ਸ਼ਾਮਲ ਹੋ ਗਏ ਤੇ ਉਹਨਾਂ ਦੀ ਨੂੰਹ ਤਾਂ ਕੈਂਡੀਡੇਟ ਹੈ ਬਠਿੰਡੇ ਤੋਂ। ਅਜਿਹੇ ਹਾਲਾਤਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੱਲੋਂ ਪ੍ਰਧਾਨ ਮੰਤਰੀ ਦੀ ਤਾਰੀਫ ਕਰਨਾ, ਇਹ ਬਹੁਤ ਸਾਰੇ ਅਕਾਲੀ ਲੀਡਰਾਂ ਨੂੰ ਗੱਲ ਪਚ ਨਹੀਂ ਰਹੀ।
ਹੂੰ
ਔਰ ਅਕਾਲੀ ਦਲ ਦੀ ਜਿੱਥੋਂ ਤੱਕ ਗੱਲ ਹੈ, ਅਕਾਲੀ ਦਲ ਦੇ ਵਿੱਚ ਖੂਬ ਗੱਲਾਂ ਅਨੁਸ਼ਾਸਨ ਦੀਆਂ ਹੋ ਰਹੀਆਂ ਨੇ, ਪਰ ਮੈਨੂੰ ਇਹ ਲੱਗਦਾ ਕਿ ਅਕਾਲੀ ਦਲ ਹਾਲ ਦੀ ਘੜੀ ਅਗਰ ਕੋਈ ਅਨੁਸ਼ਾਸਨੀ ਕਾਰਵਾਈ ਕਰਨਾ ਵੀ ਚਾਹਵੇ, ਨਹੀਂ ਕਰੇਗਾ। ਅਗਰ ਸਿਕੰਦਰ ਸਿੰਘ ਮਲੂਕਾ ਤੇ ਅਕਾਲੀ ਦਲ ਕੋਈ ਅਨੁਸ਼ਾਸਨੀ ਕਾਰਵਾਈ ਕਰਦਾ ਹੈ, ਤੇ ਇਹ ਵੀ ਹੋ ਸਕਦਾ ਹੈ ਕਿ ਸਿਕੰਦਰ ਸਿੰਘ ਮਲੂਕਾ ਫਿਰ ਖੁੱਲ੍ਹ ਕੇ bjp ਦੇ ਹੱਕ 'ਚ ਪ੍ਰਚਾਰ ਕਰਨ ਲੱਗ ਜਾਣ, ਆਪਣੇ ਉਹਨਾਂ ਦੇ ਨੂੰਹ ਨੇ ਜਿਹੜੇ ਪਰਮਪਾਲ kaur sidhu. ਇਸ ਕਰਕੇ ਅਕਾਲੀ ਦਲ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਤੇ ਕੋਈ ਅਨੁਸ਼ਾਸਨੀ ਕਾਰਵਾਈ ਚੋਣਾਂ ਤੋਂ ਪਹਿਲਾਂ ਕਰੇਗਾ। ਅਗਰ ਅਕਾਲੀ ਦਲ ਕੋਈ ਕਾਰਵਾਈ ਉਹਨਾਂ ਤੇ ਨਹੀਂ ਕਰਦਾ, ਤੇ ਫਿਰ ਸਿਕੰਦਰ ਸਿੰਘ ਮਲੂਕਾ ਮੈਨੂੰ ਨਹੀਂ ਲੱਗਦਾ ਕਿ ਪ੍ਰਚਾਰ ਕਰਨ ਜਾਣਗੇ bjp ਦੇ ਹੱਕ 'ਚ। ਵੀਡੀਓ ਉਹਨਾਂ ਨੇ ਜ਼ਰੂਰ ਪਾਈ ਹੈ ਸੋਸ਼ਲ ਮੀਡੀਆ ਤੇ। ਸੋ ਇਹ ਮੈਨੂੰ ਇਹ ਸਥਿਤੀਆਂ ਮੈਨੂੰ ਇਸ ਤਰ੍ਹਾਂ ਲੱਗਦੀਆਂ ਨੇ, ਮੈਂ ਇਸ ਗੱਲ ਨੂੰ ਇਸ ਤਰ੍ਹਾਂ ਦੇਖਦਾ ਹਾਂ। ਇਹ ਹੋ ਸਕਦਾ ਕਿ ਜਿੱਦਾਂ ਹੀ ਇੱਕ ਜੂਨ ਨੂੰ ਵੋਟਾਂ ਪੈਣ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸਿਕੰਦਰ ਸਿੰਘ ਮਲੂਕਾ ਉਹਨਾਂ ਤੇ ਕੋਈ ਕਾਰਵਾਈ ਕਰ ਦੇ। ਇਹ ਵੀ ਹੋ ਸਕਦਾ ਨਾ ਕਰੇ। ਸੁਖਬੀਰ badal ਨਾਲ, ਪਾਰਟੀ ਪ੍ਰਧਾਨ ਨਾਲ ਹੋ ਸਕਦਾ ਹੈ ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਕੋਈ ਸਹਿਮਤੀ ਹੋਵੇ ਇਸ ਵੀਡੀਓ ਨੂੰ ਲੈ ਕੇ। ਇਹ ਤਾਂ ਹੁਣ ਵਕਤ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਇਹ ਰਿਸ਼ਤਾ ਸਿਕੰਦਰ ਸਿੰਘ ਮਲੂਕਾ ਦਾ ਅਕਾਲੀ ਦਲ ਦੇ ਨਾਲ ਕਿਸ ਕਰਵਟ ਬੈਠਦਾ ਹੈ ਔਰ ਅਕਾਲੀ ਦਲ ਸਿਕੰਦਰ ਸਿੰਘ ਮਲੂਕਾ ਤੇ ਕੀ ਕੋਈ ਕਾਰਵਾਈ ਕਰਦਾ ਹੈ, ਨਹੀਂ ਕਰਦਾ, ਚੋਣਾਂ ਤੋਂ ਬਾਅਦ ਕਰਦਾ ਜਾਂ ਉਸ ਤੋਂ ਬਾਅਦ ਵੀ ਨਹੀਂ ਕਰਦਾ। ਪਰ ਅਕਾਲੀ ਸਿਆਸਤ ਇਹਦੇ ਨਾਲ ਪੂਰੀ ਤਰ੍ਹਾਂ ਨਾਲ ਉਥਲ-ਪੁਥਲ ਅਕਾਲੀ ਸਿਆਸਤ ਦੇ ਵਿੱਚ ਹੋਈ ਪਈ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਨੂੰ ਜਿਹੜਾ ਵੱਖ ਕੀਤਾ ਅਕਾਲੀ ਦਲ ਤੇ, ਉਸ ਉੱਪਰ ਵੀ ਕਈ ਲੀਡਰ ਲਗਾਤਾਰ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ, ਭਾਵੇਂ ਬੀਬੀ ਜਗੀਰ kaur ਹੈ, ਭਾਵੇਂ ਸੁਖਦੇਵ ਸਿੰਘ ਢੀਂਡਸਾ ਨੇ। ਸੋ ਇਹ ਸਾਰਾ ਕੁਝ ਹੁਣ ਅਕਾਲੀ ਦਲ ਦੇ ਵਿੱਚ ਜੋ ਕੁਝ ਮਾਹੌਲ ਬਣਿਆ, ਮੈਨੂੰ ਲੱਗਦਾ ਇਹਦੇ ਉੱਪਰ ਬਹੁਤ ਕੁਝ ਹੋਏਗਾ ਆਉਣ ਵਾਲੇ ਦਿਨਾਂ 'ਚ। ਪਰ ਅਗਰ ਅਕਾਲੀ ਦਲ ਚੰਗੀ ਪਰਫਾਰਮੈਂਸ ਕਰ ਜਾਂਦਾ ਹੈ, ਅਗਰ ਅਕਾਲੀ ਦਲ ਜਿਹੜੀ ਆਪਣੀ ਵੋਟ ਪਰਸੈਂਟੇਜ ਵਧਾ ਜਾਂਦਾ ਹੈ, ਤੇ ਫਿਰ ਮੈਨੂੰ ਲੱਗਦਾ ਸੁਖਬੀਰ badal ਜ਼ਿਆਦਾ ਮਜ਼ਬੂਤ ਹੋ ਜਾਏਗਾ। ਔਰ ਕੋਸ਼ਿਸ਼ ਇਸ ਵਕਤ ਅਕਾਲੀ ਦਲ ਦੀ ਇਹੀ ਹੈ ਕਿ ਸਾਡੀ ਜਿਹੜੀ ਵੋਟ ਬੈਂਕ ਹੈ ਉਹ ਵੱਡਾ ਹੋਵੇ, ਭਾਵੇਂ ਸੀਟ ਕੋਈ ਜਿੱਤੀਏ ਜਾਂ ਨਾ ਜਿੱਤੀਏ। ਪਰ ਹਰਸਿਮਰਤ kaur badal ਅੱਜ ਵੀ ਉੱਥੇ ਮੁਕਾਬਲੇ 'ਚ ਨੇ। ਅਸੀਂ ਹਰਸਿਮਰਤ kaur badal ਨੂੰ ਮੁਕਾਬਲੇ 'ਚੋਂ ਬਾਹਰ ਨਹੀਂ ਮੰਨ ਸਕਦੇ। ਬਠਿੰਡੇ ਦਾ ਵਿਕਾਸ ਵੀ ਉਹਨਾਂ ਨੇ ਚੰਗਾ ਕਰਾਇਆ। ਸੋ ਹੁਣ ਨਿਰਭਰ ਇਹ ਕਰਦਾ ਕਿ ਅਕਾਲੀ ਦਲ ਬਠਿੰਡਾ ਔਰ ਦੂਜੀਆਂ ਸੀਟਾਂ ਤੇ ਕਿੱਦਾਂ ਦੀ ਪਰਫਾਰਮੈਂਸ ਕਰਦਾ। ਅਗਰ ਅਕਾਲੀ ਦਲ ਦਾ ਵੋਟ ਬੈਂਕ ਵਧਿਆ, ਅਗਰ ਅਕਾਲੀ ਦਲ ਸੀਟਾਂ ਜਿੱਤਿਆ, ਤੇ ਫਿਰ ਸੁਖਬੀਰ ਸਿੰਘ badal ਦਾ ਕੱਦ ਵੱਡਾ ਵੀ ਹੋ ਸਕਦਾ ਹੈ। ਜਿਹੜੀ ਸਿਆਸਤ ਹੈ ਹਰਜੋਤ ਜੀ, ਇਹ ਲੋਕਾਂ ਦੇ ਪਿਆਰ ਸਾਥ ਤੇ ਨਿਰਭਰ ਕਰਦੀ ਹੈ। ਅਗਰ ਸੁਖਬੀਰ badal ਦੋ ਤਿੰਨ ਸੀਟਾਂ ਵੀ ਜਿੱਤਣ 'ਚ ਕਾਮਯਾਬ ਹੋ ਗਏ, ਵੋਟਰਾਂ ਦਾ ਸਾਥ ਉਹਨਾਂ ਨੂੰ ਮਿਲ ਗਿਆ, ਤੇ ਫਿਰ ਸੁਖਬੀਰ ਸਿੰਘ badal ਹੀਰੋ ਵੀ ਬਣ ਜਾਣਗੇ, ਔਰ ਅਗਰ ਅਕਾਲੀ ਦਲ ਦਾ ਵੋਟ ਬੈਂਕ ਡਿੱਗਿਆ ਤੇ ਸੁਖਬੀਰ ਸਿੰਘ badal ਦੀ ਸਥਿਤੀ ਫਿਰ ਕਮਜ਼ੋਰ ਵੀ ਹੋ ਸਕਦੀ ਹੈ। ਸੋ ਵੋਟਾਂ ਨੇ ਹੀ ਕਿਸੇ ਵੀ ਲੀਡਰ ਜਾਂ ਪੋਲੀਟੀਕਲ ਪਾਰਟੀ ਨੂੰ ਤਕੜਾ ਜਾਂ ਕਮਜ਼ੋਰ ਹੋਣ ਦਾ ਸੁਨੇਹਾ ਦੇਣਾ ਹੈ। ਸੋ ਇਸ ਕਰਕੇ ਬੜੇ ਦਿਲਚਸਪ ਮੋੜ ਤੇ ਅਕਾਲੀ ਸਿਆਸਤ ਵੀ ਆ ਗਈ ਹੈ।
ਬਿਲਕੁਲ ਸਹੀ ਹੈ। ਸੋ ਚਲੋ ਹੁਣ ਬਹੁਤਾ ਲੰਬਾ ਇੰਤਜ਼ਾਰ ਵੀ ਨਹੀਂ ਹੈ, ਕੁਝ ਹੀ ਦਿਨ ਬਾਕੀ ਨੇ ਵੋਟਾਂ, ਉਸ ਤੋਂ ਬਾਅਦ ਨਤੀਜੇ ਆ ਜਾਣੇ ਤੇ ਸਾਰੀ ਤਸਵੀਰ ਜੋ ਹੈ ਖੁੱਲ ਕੇ ਸਾਫ਼ ਜ਼ਰੂਰ ਹੋ ਜਾਏਗੀ ਕਿ ਪੰਜਾਬ ਦੇ ਵੋਟਰ ਨੇ ਕਿਸ ਦੇ ਉੱਪਰ ਆਪਣਾ ਭਰੋਸਾ ਜਤਾਇਆ ਹੈ। ਸੋ ਫਿਲਹਾਲ ਪ੍ਰੋਗਰਾਮ ਦੇ ਵਿੱਚ, ਸ਼ੋਅ ਦੇ ਵਿੱਚ ਤੁਸੀਂ ਵੱਖ-ਵੱਖ ਪਹਿਲੂਆਂ ਦੇ ਉੱਪਰ, ਪੰਜਾਬ ਦੀ ਸਿਆਸਤ ਦੇ ਵੱਖ-ਵੱਖ ਪਹਿਲੂਆਂ ਦੇ ਉੱਪਰ ਗੱਲ ਕੀਤੀ ਹੈ। ਸੋ ਇਸ ਐਨਾਲਿਸਿਸ ਨੂੰ ਸਾਂਝਾ ਕਰਨ ਦੇ ਲਈ dalla ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਨਾਲ ਜੁੜੇ ਰਹਿਣ ਦੇ ਲਈ, ਆਪਣੇ ਸੁਝਾਅ ਅਤੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਨ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਵਿਚਾਰ ਦਾ ਸਵਾਗਤ ਹੈ, ਤੁਸੀਂ ਜ਼ਰੂਰ ਮੇਰੇ ਨਾਲ ਆਪਣੀ ਗੱਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।